Sidhu Moose Wala hologram tour, ਜੋ ਕਿ ਉਹਨਾਂ ਦੇ ਪੇਜ ਉੱਤੇ ਕੁਝ ਕੁ ਟਾਈਮ ਪਹਿਲਾਂ ਪਾ ਕੇ ਸਾਂਝਾ ਕਰਿਆ ਗਿਆ ਸੀਗਾ ਉਹਨਾਂ ਦੇ ਫਾਦਰ ਸਾਹਿਬ ਵੱਲੋਂ। ਉਹਨਾਂ ਦੇ ਫਾਦਰ ਸਾਹਿਬ ਨੇ ਆਪਣੇ ਅਕਾਊਂਟ ਤੇ ਵੀ ਪਾਇਆ ਸੀ ਅਤੇ Sidhu Moose Wala ਅਫੀਸ਼ੀਅਲ ਅਕਾਊਂਟ ਤੇ ਵੀ ਪਾ ਕੇ ਦੱਸਿਆ ਸੀਗਾ, ਜੋ ਕਿ ਸਿੱਧੂ ਮੂਸੇਵਾਲੇ ਦਾ ਵਰਲਡ ਟੂਰ ਕੱਢਿਆ ਜਾਊਗਾ 2026 ਵਿੱਚ। ਅੱਜ ਇਸ ਦੇ ਉੱਤੇ ਤੁਹਾਡੇ ਨਾਲ ਥੋੜੀ ਜਾਣਕਾਰੀ ਸਾਂਝਾ ਕਰਨ ਜਾ ਰਹੇ ਹਾਂ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਜਾਣਕਾਰੀ ਦੇ ਨਾਲ ਲੈ ਕੇ ਆਉਂਦੇ ਰਹਾਂਗੇ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। Sidhu Moose Wala hologram ਟੂਰ, ਜਿਹਦਾ ਨਾਮ ਆ ਸਾਈਨ ਟੂ ਗੋਡ, ਜੋ ਕਿ 2026 ਦੇ ਵਿੱਚ ਸ਼ੁਰੂ ਹੋਣ ਵਾਲਾ ਗਾ, ਜਿਹਦੇ ਵਿੱਚ ਉਹਨਾਂ ਦੇ ਮੂਲ ਸਵਰਾਂ ਅਤੇ 3D hologram project ਸ਼ਾਮਲ ਹੋਣਗੇ। ਇਹ ਪ੍ਰੋਜੈਕਟ ਭਾਵਨਾਤਮਕ ਅਤੇ ਸ਼ਰਧਾਂਜਲੀ ਦੇ ਰੂਪ ਵਿੱਚ ਤਿਆਰ ਕੀਤਾ ਗਿਆ ਗਾ। ਇਹਦੇ ਵਿੱਚ ਪੰਜਾਬ, ਟੋਰਾਂਟੋ, ਲੰਡਨ ਅਤੇ ਲਾਸ ਐਂਜਲਸ ਵਰਗੇ ਸ਼ਹਿਰਾਂ ਦੇ ਵਿੱਚ ਸ਼ਾਮਿਲ ਹਨ, ਜਿਨ੍ਹਾਂ ਵਿੱਚ ਇਹ ਟੂਰ ਕਰਿਆ ਜਾਊਗਾ, ਜਿਸ ਵਿੱਚ ਦਿਖਾਇਆ ਜਾਊਗਾ ਕਿ Sidhu Moose Wala ਆਪਣੇ ਵਿੱਚ ਉਸ ਨੂੰ ਲਾਈਟਾਂ ਦਾ ਪ੍ਰੋਜੈਕਟ ਬਣਾ ਕੇ ਦਰਸਾਇਆ ਜਾਊਗਾ, ਜਿਵੇਂ ਕਿ ਉਹ ਅੱਜ ਵੀ ਸਟੇਜ ਦੇ ਉੱਤੇ ਹੋਲੋਗ੍ਰਾਮ ਦੀ ਸਹਾਇਤਾ ਨਾਲ ਗਾਣਾ ਗਾ ਰਿਹਾ ਹੈਗਾ। ਇਸ ਵਿੱਚ ਭਰਪੂਰ 3D holography ਦੇ ਪ੍ਰੋਜੈਕਟ ਨਾਲ ਪ੍ਰਯੋਗ ਕੀਤਾ ਗਿਆ ਹੈਗਾ। ਇਹ ਟੂਰ ਨੂੰ 2026 ਦੇ ਵਿੱਚ ਕਰਿਆ ਜਾਊਗਾ, ਜਿਸ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਈ ਸ਼ਹਿਰਾਂ ਦੇ ਨਾਮ ਆਏ ਨੇਗੇ ਤੇ ਸਭ ਤੋਂ ਪਹਿਲਾਂ ਪੰਜਾਬ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਵਿਦੇਸ਼ਾਂ ਵਿੱਚ ਇਹ ਹੋਲੋਗ੍ਰਾਮ ਟੂਰ ਕਰਿਆ ਜਾਊਗਾ। ਤੇ ਬਾਕੀ ਇਹਦੀ ਕੋਈ ਮੇਜਰ ਅਪਡੇਟ ਨਹੀਂ ਆਈ, ਕਿ ਕੋਈ ਡੇਟ ਨਹੀਂ ਆਈ ਵੀ ਕਦੋਂ ਇਹ ਟੂਰ ਸ਼ੁਰੂ ਕਰਿਆ ਜਾਊਗਾ। ਬਾਕੀ ਜਦੋਂ ਵੀ ਕੋਈ ਨਵੀਂ ਅਪਡੇਟ ਆਊਗੀ, ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ। ਭਾਰਤ ਦੇ ਵਿੱਚ 3D hologram tour ਪਹਿਲਾ ਕਰਿਆ ਜਾ ਰਿਹਾ ਹੈਗਾ। ਬਾਕੀ ਜੋ ਕਿ ਅੱਗੇ ਆਉਣ ਵਾਲੇ ਸਮੇਂ ਵਿੱਚ ਹੋਰ ਕਲਾਕਾਰਾਂ ਲਈ ਵੀ ਭਵਿੱਖ ਦੇ ਵਿੱਚ Sidhu Moose Wala, ਜੋ ਕਿ ਪੰਜਾਬੀ ਸਿੰਗਰ ਅਤੇ ਉਹਨਾਂ ਦਾ ਨਾਮ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਵੱਸਦਾ ਗਾ। ਜਦੋਂ ਉਹਨਾਂ ਦੇ ਆਪਾਂ ਗਾਣੇ ਸੁਣਦੇ ਹਾਂ, ਉਹਨਾਂ ਦੇ ਬਹੁਤ ਹਿੱਟ ਹਿੱਟ ਗਾਣੇ ਆਏ ਹੋਏ ਹਨ। ਤੇ ਬਾਕੀ ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਜੀਵਿਤ ਰੱਖਣ ਲਈ ਉਹਨਾਂ ਦੇ ਫਾਦਰ ਸਾਹਿਬ ਇਹ 3D hologram tour ਕੀਤਾ ਜਾ ਰਿਹਾ ਹੈਗਾ। ਬਾਕੀ ਕਿਹੜੇ ਕਿਹੜੇ ਬਾਈਆਂ ਨੂੰ ਵੇਟ ਹੈਗੀ ਆ ਹੋਲੋਗ੍ਰਾਮ ਟੂਰ ਦੀ, ਬਾਕੀ ਕੌਣ ਕੌਣ ਪੰਜਾਬ ਵਿੱਚ ਜਦੋਂ ਹੋਊਗਾ ਦੇਖਣ ਜਾਊਗਾ। ਨਵੀਂ ਨਵੀਂ ਵੀਡੀਓ ਲਈ, ਮੋਰ ਅਪਡੇਟਸ ਲਈ ਆਪਣਾ ਚੈਨਲ।